ਲੋਕਾਂ ਨੇ ਘੇਰਿਆ Rajvir Jawanda ਦਾ ਇਲਾਜ ਕਰਨ ਵਾਲਾ ਡਾਕਟਰ, ਮੰਗਣ ਲੱਗ ਪਿਆ ਮਾਫੀਆਂ। ਡਰਦੇ ਨੇ ਦੱਸਿਆ ਐਸਾ ਸੱਚ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸ ਦਈਏ ਕਿ Rajvir Jawanda ਦੀ ਮੌਤ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਨੇ ਬਣੇ ਹੋਏ ਨੇ। ਫਿਲਹਾਲ ਉਹਨਾਂ ਬਾਈਕ ਰਾਈਡਰਾਂ ਤੇ ਵੀ ਜਿਹੜਾ ਹੈ ਸ਼ੱਕ ਕੀਤਾ ਜਾ ਰਿਹਾ ਹੈ, ਜਿਹੜੇ ਕਿ ਉਸ ਦਿਨ Rajvir Jawanda ਦੇ ਬਿਲਕੁਲ ਨਾਲ ਹੀ ਸੀ। ਤੁਹਾਨੂੰ ਦੱਸ ਦਈਏ ਕਿ Rajvir Jawanda ਦੇ ਇਲਾਜ ਦੌਰਾਨ ਬਹੁਤ ਤਰ੍ਹਾਂ ਦੇ ਸਵਾਲ ਨੇ। ਸੋ ਆਖਰ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ, ਉਹਨਾਂ ਡਾਕਟਰਾਂ ਤੇ ਵੀ ਸ਼ੱਕ ਦੀ ਸੂਈ ਘੁੰਮਦੀ ਹੋਈ ਦਿਖਾਈ ਦੇ ਰਹੀ ਹੈ, ਜਿਨ੍ਹਾਂ ਨੇ Rajvir Jawanda ਦਾ ਇਲਾਜ ਕੀਤਾ। Rajvir Jawanda ਦੀ ਮੌਤ ਨੇ ਕਈ ਤਰ੍ਹਾਂ ਦੇ ਸੱਚ ਜਿਹੜੇ ਨੇ ਉਹ ਸ਼ਾਇਦ ਹਜੇ ਲੁਕੇ ਹੋਏ ਹਨ, ਜਿਹੜੇ ਕਿ ਸਮੇਂ ਦੇ ਨਾਲ ਬਾਹਰ ਆਉਣਗੇ, ਜਿਹੜੇ ਸੱਚ ਬਹੁਤ ਹੀ ਜ਼ਿਆਦਾ ਚੌਂਕਾਉਣ ਵਾਲੇ ਹੋਣਗੇ। ਤੁਹਾਨੂੰ ਦੱਸ ਦਈਏ ਕਿ Rajvir Jawanda ਦੇ ਡਾਕਟਰ ਜਿਨ੍ਹਾਂ ਨੇ ਇਲਾਜ ਕੀਤਾ, ਸੋ ਆਖਰ ਭਾਵੇਂ ਕਿ ਉਹਨਾਂ ਨੇ ਬੁਲੇਟਿਨ ਜਾਰੀ ਕੀਤੇ ਸਨ, 3 ਤਰੀਕ ਤੋਂ ਬਾਅਦ ਉਹਨਾਂ ਨੇ ਹਸਪੀਟਲ ਦੇ ਵਿੱਚੋਂ ਬੁਲੇਟਿਨ ਦੇਣੇ ਬੰਦ ਕਰ ਦਿੱਤੇ ਸੀ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਡਾਕਟਰਾਂ ਨੂੰ ਲੈ ਕੇ ਬਹੁਤ ਵੱਡੇ ਸਵਾਲ ਨੇ ਅਤੇ ਕਈ ਡਾਕਟਰਾਂ ਨੇ ਜਿਹੜੀਆਂ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਸੋ ਇੱਥੇ ਤੱਕ ਡਾਕਟਰਾਂ ਦੀ ਜਿਹੜੀ ਟੀਮ ਸੀ, ਉਹ ਸਪੈਸ਼ਲ ਤੌਰ ਤੇ ਨਿਗਰਾਨੀ ਕਰ ਰਹੀ ਸੀ Rajvir Jawanda ਦੀ। ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹਨਾਂ ਤੇ ਵੀ ਬਣੇ ਹੋਏ ਨੇ। ਕੁਝ ਸੋਸ਼ਲ ਮੀਡੀਆ ਨੇ ਇੱਕ ਫੇਕ ਵੀਡੀਓ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਵਾਇਰਲ ਕਰ ਰਹੇ ਨੇ। ਇੱਕ ਡਾਕਟਰ ਨੂੰ ਲੋਕ ਆਮ ਤੌਰ ਤੇ ਸਵਾਲ ਕਰ ਰਹੇ ਨੇ ਤੇ ਉਸ ਡਾਕਟਰ ਨੂੰ ਕੁਝ ਹੋਰ ਤਰੀਕੇ ਦੇ ਨਾਲ ਸਵਾਲ ਕੀਤੇ ਜਾ ਰਹੇ ਨੇ। ਇਹ ਵੀਡੀਓ ਬਹੁਤ ਪੁਰਾਣੀ ਹੈ, ਇਸ ਨੂੰ Rajvir Jawanda ਦੇ ਹੋਏ ਐਕਸੀਡੈਂਟ ਦੇ ਨਾਲ ਜੋੜਿਆ ਜਾ ਰਿਹਾ ਹੈ, ਜਦਕਿ ਇਸ ਵੀਡੀਓ ਦੀ ਸੱਚਾਈ ਜਿਹੜੀ ਹੈ, ਇਹ ਵੀਡੀਓ Rajvir Jawanda ਦੇ ਡਾਕਟਰ ਦੀ ਨਹੀਂ ਹੈ, ਇਹ ਵੀਡੀਓ ਕਿਸੇ ਹੋਰ ਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਡਾਕਟਰ ਨੇ Rajvir Jawanda ਦਾ ਇਲਾਜ ਕੀਤਾ, ਉਹ ਕੋਈ ਹੋਰ ਹੈ, ਜੋ ਵੀਡੀਓ 'ਚ ਦਿਖਾਇਆ ਗਿਆ ਹੈ ਉਹ ਕੋਈ ਹੋਰ ਹੈ। ਤੁਸੀਂ ਜਾਣਦੇ ਹੋ ਕਿ ਆਖਿਰਕਾਰ Rajvir Jawanda ਦੀ ਜਿਨ੍ਹਾਂ ਨੇ ਸਰਜਰੀ ਕੀਤੀ ਹੈ, ਰਾਜਵੀਰ ਦਾ ਜਿਨ੍ਹਾਂ ਨੇ ਇਲਾਜ ਕੀਤਾ ਸੀ, ਡਾਕਟਰ ਕਿਹੋ ਜਿਹੇ ਸਨ। ਉਹਨਾਂ ਡਾਕਟਰਾਂ ਦਾ ਇਲਾਜ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਹੈ ਡਾਕਟਰਾਂ ਨੇ, ਪਰ ਲੋਕ ਕੁਝ ਅਜੀਬੋ ਗਰੀਬ ਸਵਾਲ ਜਿਹੜੇ ਨੇ ਬਣਾ ਰਹੇ ਨੇ। ਹਾਲਾਂਕਿ ਡਾਕਟਰਾਂ ਦੇ ਉੱਪਰ ਸਵਾਲ ਬਣੇ ਹੋਏ ਨੇ, ਆਖਰ ਡਾਕਟਰਾਂ ਨੇ ਸੱਚਾਈ ਜਿਹੜੀ ਹੈ ਲੁਕਾਈ ਹੋਈ ਹੈ। ਆਖਰਕਾਰ ਵੈਂਟੀਲੇਟਰ ਤੇ ਰੱਖਣ ਸਮੇਂ Rajvir Jawanda ਦਾ ਸਰੀਰ ਕਿਸ ਤਰ੍ਹਾਂ ਦਾ ਸੀ, ਕਿਵੇਂ ਦੀ ਫੁੱਲ ਰਿਪੋਰਟ ਰਹੀ, ਸ਼ਾਇਦ ਉਸ ਦੀ ਜਾਣਕਾਰੀ ਚੰਗੀ ਤਰੀਕੇ ਦੇ ਨਾਲ ਨਹੀਂ ਦਿੱਤੀ। ਚਾਹੁਣ ਵਾਲਿਆਂ ਨੇ ਡਾਕਟਰਾਂ ਤੇ ਇਸ ਤਰ੍ਹਾਂ ਦਾ ਸ਼ੱਕ ਕੀਤਾ। ਦੂਸਰਾ ਕਿ ਜਿਹੜੇ ਬਾਈਕ ਰਾਈਡਰ ਸਨ, ਉਹ Rajvir Jawanda ਦੇ ਨਾਲ ਸਨ, ਉਸ ਦਿਨ ਹੈਲਮਟ ਦੇ ਵਿੱਚ ਕੈਮਰਾ ਕਿਉਂ ਨਹੀਂ? ਦੂਜੀ ਗੱਲ ਇਹ, ਉਹ ਬਾਅਦ ਵਿੱਚ ਰਾਈਡਰਸ ਕਿੱਥੇ ਸਨ? ਉਹਨਾਂ ਨੇ ਐਂਬੂਲੈਂਸ ਨੂੰ ਫੋਨ ਕਿਉਂ ਨਹੀਂ ਕੀਤਾ? ਨਿੱਜੀ ਗੱਡੀ ਦੇ ਵਿੱਚ ਕਿਉਂ ਲੈ ਜਾਇਆ ਗਿਆ? ਇਸ ਤਰ੍ਹਾਂ ਦੇ ਸਵਾਲ ਬਣੇ ਹੋਏ ਹਨ, ਜਿਸ ਤਰ੍ਹਾਂ ਕਿ ਸਵਾਲਾਂ ਦੇ ਘੇਰੇ ਵਿੱਚ ਲੋਕ ਵੀ ਨੇ। ਸੋ ਆਖਰ ਇਹ ਸਵਾਲ ਬਣੇ ਹੋਏ ਨੇ ਕਿ Rajvir Jawanda ਦਾ ਸੱਚਮੁੱਚ ਐਕਸੀਡੈਂਟ ਹੋਇਆ ਹੈ ਜਾਂ ਛੋਟਾ ਮੋਟਾ ਐਕਸੀਡੈਂਟ ਹੋਇਆ ਹੈ, ਉਹਨਾਂ ਨੂੰ ਜਾਣਬੁੱਝ ਕੇ ਇੰਨੀਆਂ ਸੱਟਾਂ ਦਿੱਤੀਆਂ ਗਈਆਂ ਨੇ, ਸ਼ਾਇਦ ਕੋਈ ਪੁਰਾਣਾ ਮਾਮਲਾ ਤੇ ਨਹੀਂ ਜਾਂ ਕੋਈ ਰੰਜਿਸ਼ ਤੇ ਨਹੀਂ ਸੀ। ਇਸ ਤਰ੍ਹਾਂ ਦੇ ਸਵਾਲ ਵੀ ਬਣੇ ਹੋਏ ਹਨ। Rajvir Jawanda ਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਹੱਲ ਹੋਣ ਦੀ ਤਾਦਾਦ ਤੇ ਨੇ। Rajvir Jawanda ਦੀ ਜੇ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਜ਼ਿੰਦਗੀ ਸੀ। ਕਿਸੇ ਦੇ ਨਾਲ ਸ਼ਾਇਦ ਕੰਟਰੋਵਰਸੀ ਜਾਂ ਕਿਸੇ ਨਾਲ ਲੜਾਈ ਝਗੜਾ ਸ਼ਾਇਦ ਉਹਨਾਂ ਦਾ ਰਿਹਾ ਹੋਵੇ, ਪਰ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸੋਹਣੀ ਅਦਾਕਾਰੀ ਤੇ ਗਾਇਕ ਦੇ ਉਹ ਮਾਲਕ ਸਨ, ਜਿਨ੍ਹਾਂ ਦੀ ਆਵਾਜ਼ ਬਹੁਤ ਜ਼ਿਆਦਾ ਖੂਬਸੂਰਤ ਸੀ, ਜਿਨ੍ਹਾਂ ਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਉਹਨਾਂ ਦੇ ਚਾਹੁਣ ਵਾਲੇ ਜਿਹੜੇ ਨੇ Rajvir Jawanda ਨੂੰ ਮਿਸ ਕਰ ਰਹੇ ਨੇ ਤੇ ਬਹੁਤ ਜ਼ਿਆਦਾ ਯਾਦ ਕਰ ਰਹੇ ਨੇ। Rajvir Jawanda ਦਾ ਉਹਨਾਂ ਦੇ ਲਈ ਨਾ ਕਦੇ ਪੂਰਾ ਹੋਣ ਵਾਲਾ ਘਾਟਾ ਹੈ। ਸੋ ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।